ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ। ਪਿੰਡ ਨਾਹਰਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਜਲੰਧਰ ਆ ਗਿਆ ਤੇ ਤਹਿਸੀਲ ਆ ਗਈ ਕਰਤਾਰਪੁਰ। ਨਾਹਰਪੁਰ ਹਰਜਿੰਦਰ ਵੀਰ ਦੇ ਘਰ ਇਸ ਵੇਲੇ ਹਾਜ਼ਰ ਆ ਸੱਜਣੋ। ਤੇ ਇਸ ਵੇਲੇ ਪੰਜ ਐਨੀਮਲ ਆ ਸੱਜਣੋ ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਕਵਰ ਕਰਕੇ ਵਿਖਾ ਦੇਣੇ ਆ। ਚਾਰ ਝੋਟੀਆਂ ਮੱਝਾਂ ਤੇ ਸੱਜਣੋ ਇੱਕ ਗਊ ਆ। ਹਰ ਵੀਡੀਓ 'ਚ ਰਿਕੁਐਸਟ ਬੇਨਤੀ ਵੀ ਰਹਿੰਦੀ ਆ ਕਿ ਕੋਈ ਵੀ ਪਸ਼ੂ ਸੱਜਣੋ ਪਸੰਦ ਆਉਂਦਾ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੇ ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਇਹ ਰਹਿੰਦੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਤਕਰੀਬਨ ਸਾਰੇ ਪਸ਼ੂ ਸੱਜਣੋ ਸੂਏ ਸਵਾਏ ਆ, ਕਿੰਨਾ ਦੁੱਧ ਵਾਦਾ ਰੇਟ ਅੱਜ ਸਟਾਰਟਿੰਗ 'ਚ ਗੱਲਾਂ ਬਾਤਾਂ ਹੋਈਆਂ ਵੀ ਭਾਊ ਕਹਿੰਦਾ ਉਹ ਹੋਣਗੇ ਆਪਣੇ ਜਿਹੜੇ ਕਿਸੇ ਨੇ ਸੁਣੇ ਨਾ ਹੋਣ। ਆਜੋ ਜੁੜੇ ਰਹੋ ਐਂਡ ਤੱਕ ਤੇ ਕਰੀਏ ਗੱਲਬਾਤ, ਲਈਏ ਜਾਣਕਾਰੀ, ਵਧੀਏ ਅੱਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ ਸਾਰੇ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ
ਹੋਰ ਸੁਣਾਓ? Sandhu Dairy Farm ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਹਨਾ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਨਾਂ ਤੇ ਐਡਰੈਸ?
ਨਾਮ ਮੇਰਾ ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ, ਠੀਕ ਹੈ ਜੀ।
ਹਾਂਜੀ, ਤੇ ਪਿੰਡ ਨਾਹਰਪੁਰ, ਤਹਿਸੀਲ ਕਰਤਾਰਪੁਰ, ਜ਼ਿਲ੍ਹਾ ਜਲੰਧਰ ਜੀ।
ਪਿੰਡ ਜ਼ਿਲ੍ਹਾ ਜਲੰਧਰ। ਮੋਬਾਈਲ ਨੰਬਰ ਜੀ?
ਹਾਂ, ਮੋਬਾਈਲ ਨੰਬਰ ਉਨਾਨਵੇਂ ਛੇ ਅੱਸੀ ਪੈਂਹਠ ਨੌ ਇਕਿਆਸੀ।
ਠੀਕ ਹੈ ਜੀ। ਵੈਸੇ ਤਾਂ ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਝੋਟੀ ਕਿਹੜਾ ਸੂਆ ਤੇ?
ਇਹ ਸੂਆ ਭਾਜੀ ਪਲੂਣ ਝੋਟੀ ਪਹਿਲੇ ਸੂਏ।
ਬਲੂਨ ਸੂਈ ਝੋਟੀ ਪਹਿਲੇ ਸੂਏ, ਠੀਕ ਹੈ, ਮੂੰਹੋਂ ਚੌਗੀ।
ਹਾਂਜੀ, ਪਹਿਲਾ ਸੂਆ ਜੀ, ਚਾਰ ਦੰਦ, ਚਾਰ ਦੰਦ ਜੀ, ਚੌਗੀ ਮੂੰਹ ਜੀ।
ਤੇ ਬੱਚਾ ਇਹਦੇ ਕੋਲੇ ਕੀ ਆ ਤੇ ਕਿੰਨੇ
ਇਹਦੇ ਕੱਟੀ ਮਗਰ ਆ ਜਿਹੜੀ ਬੈਠੀ ਆ ਜੀ।
ਜਿਹੜੀ ਬੈਠੀ ਉਹ ਕੱਟੀ ਇਹਦੀ, ਉਹ ਵੀ ਵਿਖਾ ਦਿੰਨੇ ਆ।
ਹਾਂਜੀ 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 ਹਾਂਜੀ
ਠੀਕ ਆ ਜੀ। ਕਿੰਨੇ ਕੁ ਦਿਨਾਂ ਦੀ ਸੂਈ ਆ ਭਾਊ ਜੀ?
ਇਹਨੂੰ ਹਫ਼ਤਾ ਕੁ ਹੋਇਆ ਜੀ ਦਾ।
ਹਾਂ ਨਹੀਂ ਠੀਕ ਆ, ਕੱਟੀ ਚੰਗੀ ਸਾਂਭੀ ਆ।
ਹਾਂਜੀ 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 ਹਾਂਜੀ।
ਤੇ ਕਿੰਨੀਆਂ ਧਾਰਾਂ ਹੁਣ ਇਹਦੇ ਕੋਲੇ ਜੀ, ਜਿਹੜਾ ਭਾਂਡੇ ਚ ਆ ਜੇ ਦੁੱਧ?
ਗਿਆਰਾਂ ਕਿਲੋ ਸੰਧੂ ਸਾਹਿਬ, ਗਿਆਰਾਂ ਦੁੱਧ ਹੈਗਾ ਨਾ, ਸਣੇ ਬੱਚੇ ਬਾਰਾਂ ਕਿਲੋ ਤੇ ਗਿਆਰਾਂ ਕਿਲੋ ਦੁੱਧ ਚੁਆਈ ਦਾ ਹੈਗਾ ਜੀ।
ਹਾਂ, ਦਸ ਕਿੱਲੋ ਤੋਂ ਬਾਹਰ ਹੈਗਾ।
ਮੈਂ ਕਿਹਾ ਜੀ ਗਿਆਰਾਂ ਕਿਲੋ ਹੀ ਹੋਊਗਾ, ਕਹਿ ਤੇ ਗਿਆਰਾਂ ਕਿਲੋ ਤੇ ਗਿਆਰਾਂ ਕਿਲੋ ਹੀ ਹੋਊਗਾ।
ਕਰਮਾਂ ਵਾਲੀ ਥੱਲੇ ਦੁੱਧ ਚੰਗਾ ਹਨਾ।
ਹਾਂਜੀ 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 ਹਾਂਜੀ।
ਠੀਕ ਆ।
ਗਿਆਰਾਂ ਤੋਂ ਕੋਈ ਘੱਟ ਦੁੱਧ ਪਾਈਆ ਵੀ ਹੋਏਗਾ ਤੇ ਆਉਣ ਜਾਣ ਦਾ ਕਿਰਾਇਆ ਆਪਣਾ ਹੋਊਗਾ ਜੀ, ਆਨਲਾਈਨ ਜੀ।
ਆਨਲਾਈਨ ਰਿਕਾਰਡ ਸਮੇਤ।
ਹਾਂਜੀ, ਗਿਆਰਾਂ ਕਿਲੋ ਦੁੱਧ ਘੱਟ ਹੋਏਗਾ, ਝੋਟੀ ਆਪਣੀ ਹੋਊਗੀ ਜੀ, ਸਣੇ ਕਿਰਾਏ ਵਾਪਸ ਆਊਗੀ।
ਅੱਛਾ, ਇੰਨੀ ਕਰਮਾਂ ਵਾਲੀ ਖਰੀ ਆ।
ਹਾਂਜੀ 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 ਹਾਂਜੀ। ਚੁਆਪ ਸਮਾ ਇੱਕ ਨੰਬਰ, ਕਿਉਂਕਿ ਪਿਛਲੀ ਵਾਰ ਇੱਕ ਵੀਰ ਵੀਡੀਓ ਕਰਦਾ ਸੀਗਾ ਕਮੈਂਟ ਜੀ ਕਿ ਚੋਰੀ ਦੀਆਂ ਲੈਂਦੀਆਂ।
ਹਾਂਜੀ,
ਵੀਰ ਮੇਰੇ, ਅਸੀਂ ਭਾਣਾ ਲਈਦੀਆਂ, ਨਗਦ ਰੁਪਈਆਂ ਨੂੰ ਮਾਲ ਲਈਦਾ ਆ, ਕਸਾਈ ਨਾਲ ਲਈਦਾ, ਰੁਪਈਏ ਮੋਹਰੇ ਸਿੱਟ ਕੇ ਲਈਦੀਆਂ ਤੇ ਫਿਰ ਲਈਦੀਆਂ ਭਾਅ ਨਾਲ।
ਕਸਾਈ ਨਾ। ਹਾਂ
ਤੇ ਐਰੀ ਵਾਰ ਵੇਖੀ ਤੂੰ ਮੈਂ ਮੁੱਲ ਕੀ ਕਰਦਾ ਆ, ਸੁਣਨਾ ਹੀ ਹੁਣ ਤੂੰ ਵੀਡੀਓ ਵਿੱਚ।
ਹਾਂਜੀ ਹਾਂ, ਕਹਿ ਦੇਂਗਾ ਫੇਰ ਚੋਰੀ ਦੀਆਂ ਹੈ।
ਹਾਂ ਹਾਂਜੀ ਹਾਂਜੀ।
ਚਲੋ ਮਾੜੀ ਜੀ ਕਰਾਓ ਤੋਰ ਚੈੱਕ ਸੱਜਣੋ।
ਲਓ ਜੀ ਲਓ।
ਬਾਕੀ ਦੁਨੀਆ ਕਿਸੇ ਨੇ ਨਹੀਂ ਜਿੱਤੀ, ਪਰਮਜੀਤ ਸਿਆਂ, ਇਹ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਇਹਨਾਂ ਨੇ, ਤੇ ਆਪਾਂ ਕਾਹਦੇ ਪਾਣੀ ਹਾਰ ਆ।
ਹਾਂਜੀ ਹਾਂਜੀ। ਨਹੀਂ ਬਖਸ਼ਿਆ ਜੀ ਇਹਨੂੰ।
ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ। ਜੇ ਤਾਂ ਰੇਟ ਜ਼ਿਆਦੇ ਕਰ ਲਵੇ ਮਾਲਕ ਤੇ ਤਾਂ ਵੀ ਅਗਲਾ ਮੈਂ ਕਹਿ ਦਿੰਦਾ ਵੀ ਵਾਰ ਰੇਟ ਜ਼ਿਆਦੇ ਆ, ਜੇ ਘੱਟ ਕਰ ਲਏ ਤਾਂ ਕਹਿੰਦੇ ਚੋਰੀ ਦੀਆਂ।
ਹਾਂਜੀ ਹਾਂਜੀ।
ਚਲੋ ਜਿਉਂਦੇ ਵਸਦੇ ਰਹੋ।
ਹਾਂ,
ਤੇ ਸੱਜਣੋ, ਚੋਣ ਚਾਣ ਤਾਂ ਭਾਊ ਇੱਕ ਨੰਬਰ ਆ ਨਾ?
ਇੱਕ ਨੰਬਰ ਫਸਟ ਕਲਾਸ ਭਾਜੀ।
ਨਹੀਂ ਠੀਕ ਹੈ।
ਐ ਥਾਣੀ ਬਹੁਤ ਚੰਗਾ ਲੱਗਾ ਜੀ, ਜਵਾਬ ਸਮਾਪ ਬਹੁਤ ਬਣਾਉਂਦਾ ਜੀ।
ਹਾਂ, ਕੱਟੀ ਥੱਲੇ ਦੁੱਧ ਚੰਗਾ ਦੱਸਿਆ ਤੂੰ ਹਨਾ, ਰੂਹ ਖੁਸ਼ ਕਰਤੀ।
ਹਾਂਜੀ ਹਾਂਜੀ ਹਾਂਜੀ।
ਵੇਖੋ ਸੱਜਣੋ, ਤੇ ਅੱਜ ਭਾਊ ਕਹਿੰਦਾ ਵੀ ਰੇਟ ਉਹ ਕਰਨੇ ਆ ਜਿਹੜੇ ਕਿਸੇ ਨੇ ਵੀਡੀਓ 'ਚ ਕੀਤੇ ਨਾ ਹੋਣ। ਮਗਰੋਂ ਨਾ ਸਫਾਈਆਂ ਸਫੂਈਆਂ ਕੱਟੀ ਦੀਆਂ ਸੱਜਣੋ ਚੈੱਕ ਕਰ ਲਓ।
ਚਾਰ ਦੰਦ ਝੋਟੀ ਭਾਜੀ, ਠੰਡੀ ਸੀਲ ਗਰੀਬ, ਐ ਨਹੀਂ ਕੋਈ ਗੱਲ ਹੈਗੀ, ਭਾਵੇਂ ਇਦਾਂ ਹੀ ਬਹਿ ਜਾਓ ਥੱਲੇ।
ਹਾਂ, ਨਹੀਂ ਠੀਕ,
ਹੜ ਚੁੱਕ ਪੁੱਤ ਲੱਤ ਲੈ।
ਕਿਆ ਬਾਤ। ਅੱਛਾ, ਨਹੀਂ ਠੀਕ ਆ, ਗਾਂ ਮਾਰ ਗਈ ਆ ਫਿਰ ਤਾਂ।
ਹਾਂਜੀ ਹਾਂਜੀ। ਲਓ ਲਓ, ਹਾਂਜੀ ਲਓ ਜੀ, ਧਾਰ ਦਿਓ, ਕਹਿੰਦੀ ਧਾਰ ਦਿਓ।
ਵਾਹ, ਬੱਚਾ ਛੱਡੋ ਜਾਂ ਨਾ ਛੱਡੋ।
ਤੇ ਮੈਂ ਮੈਂ ਛੱਡ ਪੁੱਤ ਨਹੀਂ ਆਉਂਦੀ, ਕੈਮਰੇ ਕਰਦੀ ਹੋਈ।
ਠੀਕ ਆ, ਠੀਕ ਆ। ਹਾਂ, ਕੈਮਰੇ ਤੋਂ ਡਰ ਗਈ ਆ, ਕੋਈ ਗੱਲ ਨਹੀਂ। ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਇਹਦਾ ਸੰਧੂ ਸਾਹਿਬ ਬਿਲਕੁਲ ਛੋਟਾ ਜਿਹਾ, ਮੁੱਲ ਨੱਬੇ ਬਾਨਵੇਂ, ਪਚਾਸੀ ਦੀ ਹਾਂ ਨਾ।
ਹਾਂਜੀ, ਅੱਸੀ ਤੇ ਪੰਜ,
ਹਾਂਜੀ, ਪਚਾਸੀ ਦੀ ਹਾਂ ਨਾ, ਬਿਲਕੁਲ ਬਰਾਬਰ ਕਰ।
ਉਹਦੇ ਚ ਕੋਈ ਛੋੜ ਛੱਪਾ?
ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਊਗਾ, ਮਾਨ ਸਤਿਕਾਰ ਜ਼ਰੂਰ ਹੋਊਗਾ ਜੀ।
ਬੱਚਾ ਇਹਦੇ ਕੋਲੇ ਕੱਟੀ ਮਗਰ ਹਨਾ, ਪਚਾਸੀ ਹਜ਼ਾਰ ਚੋਂ ਮਾਨਤਾਨ।
ਕੱਟੀ ਆ ਮਗਰ, ਕੱਟੀ ਮਗਰ ਹੈ, ਮਾਨ ਤਾਨ ਹੋਊਗਾ।
ਲਓ ਵੀ ਸੱਜਣੋ, ਪਲੂਣ ਸੂਈ ਝੋਟੀ ਚੌਗੀ ਮੂੰਹੋਂ, ਚਾਰ ਦੰਦ ਵੀ ਚੈੱਕ ਕਰਕੇ ਲੈ ਜਾਓ, ਚਵਾਪ ਸਮਾ ਇੱਕ ਨੰਬਰ, ਤੇ ਦੁੱਧ ਵੀ ਦਸ ਤੋਂ ਪਲੱਸ, ਗਿਆਰਾਂ ਕਿਲੋ ਕਿਰਾਇਆ ਵੀ ਤੁਹਾਨੂੰ ਮਿਲੂਗਾ।
ਚਾਰ ਦੰਦ ਜੀ, ਚਾਰ ਦੰਦ, ਜਵਾਬ ਸਮਾ ਇੱਕ ਨੰਬਰ, ਗਿਆਰਾਂ ਕਿਲੋ ਜੀ, ਗਿਆਰਾਂ ਕਿਲੋ। ਹਾਂਜੀ ਹਾਂਜੀ
ਇੱਕ ਅੱਗੇ ਆ ਗਈ ਨੱਥ ਜੀ ਵਾਲੀ, ਇਹ ਇਹ ਸੇਰੀਏ ਦੀ ਲੱਗਦੀ ਹੈ ਨਾ।
ਹਾਂਜੀ। ਉਹ ਸੰਧੂ ਸਾਹਿਬ ਏਦਾਂ ਹੀ ਤੁਰਦੀਆਂ ਫਿਰਦੀਆਂ ਰਹਿੰਦੀਆਂ ਵਿਚਾਰੀਆਂ।
ਹਾਂ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਵੀ ਭਾਜੀ ਤਾਜੀ ਸੂਈ ਆ, ਇਹਨੂੰ ਅੱਜ ਚੌਥਾ ਦਿਨ ਆ ਸੂਈ ਨੂੰ।
ਇਹਦੇ ਮਗਰ ਵੀ ਕੱਟੀ,
ਇਹਦੇ ਮਗਰ ਵੀ ਕੱਟੀ ਆ ਜੀ।
ਸੂਆ ਕਿਹੜਾ ਜੀ?
ਸੂਆ ਤੇ ਮਾਲਕ ਦੇ ਦੂਜੇ ਹੀ ਕਹਿੰਦੇ ਆ ਜੀ।
ਦੂਜੇ ਹੋਊਗੀ ਹੈ ਨਾ, ਪਹਿਲੇ ਦੂਜੇ ਹੀ ਆ, ਨਵੀਂ ਆ ਝੋਟੀ।
ਹਾਂਜੀ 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 ਹਾਂਜੀ।
ਤੇ ਇਹਦੇ ਕੋਲੇ ਧਾਰਾਂ ਕਿੰਨੀਆਂ ਹੈਗਾ?
ਇਹਦੇ ਕੋਲ ਸੰਧੂ ਸਾਹਿਬ ਨੌ ਹੋ ਜਾਵੇ, ਦਸ ਹੋ ਜਾਵੇ।
ਇੰਨਾ ਹੈਗਾ।
ਹਾਂ, ਬੋਲੀ ਆ ਜੇ।
ਠੀਕ ਆ, ਠੀਕ ਆ, ਠੀਕ।
ਹਾਂਜੀ, ਆਹ ਬੱਚਾ ਛੋਟਾ ਜਿਹਾ।
ਦੁੱਧ ਦੇ ਦੂ ਦਸ ਗਿਆਰਾਂ ਕਿਲੋ।
ਮੈਂ ਕਿਹਾ ਬੜੇ ਆਰਾਮ ਤੇ ਨਾਲ ਦੇਖੋ ਥਾਲੇ ਦੀਆਂ।
ਕੱਢਿਓ ਬਾਹਰ ਨੂੰ।
ਹਾਂ, ਥਾਲੇ ਵੀ ਚੰਗੀ ਖੁੱਲੀ ਹੈ।
ਹਾਂ, ਨਹੀਂ ਠੀਕ ਆ, ਚਮੜੀ ਚੁਮੜੀ ਚੰਗੀ ਆ ਹਨਾ।
ਹਾਂਜੀ ਹਾਂਜੀ ਹਾਂਜੀ। ਬਰੀਕੀਆਂ ਬਰੂਕੀਆਂ ਬਹੁਤ ਆ ਸੰਧੂ ਸਾਹਿਬ।
ਹਾਂ, ਥੱਲਿਓਂ ਵੀ ਲੇਵੇ ਦੀ ਬਰੀਕੀ ਚੰਗੀ ਲੱਗੀ ਆ।
ਹਾਂ ਹਾਂ, ਸਾਫ, ਹਾਂ, ਪੱਧਰੀ ਪੁੱਧਰੀ ਆ ਸਾਰੀ।
ਨਹੀਂ ਠੀਕ ਆ, ਬਾਕੀ ਕੱਟੀ ਨਵੀਂ ਆ। ਲਓ ਵੀ ਸੱਜਣੋ, ਲੇਵਾ ਚੌੜਾ ਵੇਖੋ ਕਿੰਨਾ ਇਹਦਾ, ਲੱਤਾਂ ਦੇ ਵਿੱਚ ਗਿੱਠ ਚੌੜਾ ਲੇਵਾ ਕਰਮ ਵਾਲੀ ਨੂੰ। ਚੋਣ ਬਹੁਤ ਚੰਗਾ ਹੋਊਗਾ।
ਬਹੁਤ ਥਣ ਬਹੁਤ ਸੋਹਣਾ ਬਣਾਉਂਦੀ ਹੈ ਜੀ।
ਹਾਂ, ਨਹੀਂ ਥਣ ਬਹੁਤ ਚੰਗਾ ਕਰਮ ਵਾਲੀ ਦਾ।
ਹਾਂ, ਥਣ ਬਹੁਤ ਸੋਹਣਾ ਇਹਨਾਂ ਨਾਲ ਬਣਾਉਂਦੀ ਹੈ ਪਸਮਾ ਕੇ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ, ਚੰਗੀ ਆ।
ਬਾਕੀ ਸਿਰ ਮੂੰਹ ਦੀ ਵੀ ਸਾਫ ਆ ਜੀ ਉਹ।
ਹਾਂ, ਬਾਕੀ ਮਗਰ ਵੀ ਕੱਟੀ ਆ ਗਈ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਬੱਚਾ ਵੀ ਕੱਟੀ ਇਹਦੇ ਮਗਰ, ਤੇ ਇਸ ਵੇਲੇ ਅੱਠ ਤੋਂ ਨੌ, ਨੌ ਕਿਲੋ, ਦਸ ਕਿਲੋ ਦੁੱਧ ਬੌਲੀ ਹਜੇ ਆ।
ਬੋੜੀ ਹੈ ਜੀ, ਬੋੜਾ ਹੀ ਹੈ ਜੀ।
ਇਹਦੀ ਕੱਟੀ ਆ ਸੱਜਣੋ ਜਿਹੜੀ ਤੇ ਆ ਗਈ, ਜਮਾਂ ਤਾਜੀ ਸੂਈ ਆ।
ਹਾਂਜੀ,
ਕਰ ਲਓ ਚੈੱਕ ਤੇ ਲੇਵੇ ਦੀ ਬਰੀਕੀ ਇੱਥੋਂ ਚੈੱਕ ਕਰੋ, ਬੜਾ ਚੌੜਾ ਲੇਵਾ ਕਰਮ ਵਾਲੀ ਨੂੰ ਲੱਗਾ। ਤੇ ਥਣ ਥੁਣ ਓਕੇ ਆ ਨਾ ਜੀ?
ਮੈਂ ਕਿਹਾ ਜੀ ਇੱਕ ਨੰਬਰ ਥਣ ਤਾਂ ਕੋਈ ਸੰਧੂ ਸਾਹਿਬ ਅਸੀਂ ਆਨਲਾਈਨ ਕਹਿ ਰਹੇ ਹਾਂ, ਕੋਈ ਥਣ ਦੇ ਵਿੱਚੋਂ ਬਾਅਦ ਘਾਟ ਹੋਊਗੀ, ਜਿਹੜਾ ਵੀਰ ਭਰਾ ਆਊਗਾ ਉਹਦਾ ਤੇਲ ਦਾ ਖਰਚਾ ਵੀ ਅਸੀਂ ਦੇਵਾਂਗੇ।
ਹਾਂਜੀ ਠੀਕ ਆ, ਧੰਨਵਾਦ ਆ ਜੀ।
ਹਾਂ ਹਾਂਜੀ ਹਾਂ, ਇਹ ਨਹੀਂ ਕੋਈ ਗੱਲ ਵੀ ਜੇ ਆਪਾਂ ਸੱਦ ਕੇ ਕਿਸੇ ਭੈਣ ਭਰਾ ਨੂੰ ਖਰਾਬ ਥੋੜਾ ਕਰਨਾ ਹੈਗਾ, ਕੋਈ ਆਵੇ ਤੇ ਉਹ ਮੁੜ ਕੇ ਮੈਂ ਹੀ ਚੋਣ ਦੀ ਗਲਤ ਨਿਕਲੇ।
ਠੀਕ ਆ, ਤੇ ਹਾਂ ਆਪਣਾ ਰੋਜ਼ ਦਾ ਕੰਮ ਨਹੀਂ ਨਹੀਂ ਦੱਸਣਾ ਚਾਹੀਦਾ।
ਹਾਂ ਹਾਂਜੀ ਹਾਂਜੀ, ਜੇ ਕੋਈ ਡਿਫਾਲਟ ਹੋਇਆ ਦੱਸਾਂਗੇ ਜੀ, ਬਿਲਕੁਲ ਦੱਸਾਂਗੇ ਪਹਿਲੋਂ।
ਤੇ ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀ ਸੰਧੂ ਸਾਹਿਬ ਬਿਲਕੁਲ ਛੋਟਾ ਮੁੱਲ, ਲੋਕੀ ਮੰਗਦੇ ਲੱਖ ਸਵਾ ਲੱਖ ਫਲਾਣਾ ਢਮਕਾਣਾ, ਕੋਈ ਨਹੀਂ ਜੀ, ਇਹਦਾ ਮੁੱਲ ਪਚਾਸੀ ਹਜ਼ਾਰ ਅੱਸੀ ਹਜ਼ਾਰ ਦੀ।
ਹਾਂਜੀ,
ਹਾਂ ਨਾ
ਮੁੱਲ ਪਚਾਸੀ ਤੇ ਅੱਸੀ ਹਜ਼ਾਰ ਦੀ ਹਾਂ ਨਾ, ਉਹਦੇ ਚੋਂ ਵੀ ਛੋਟ ਛੱਪਾ ਲੈਂਦੇ ਪੰਜਾਬ ਵਾਲਾ।
ਹਾਂ ਨਾ, ਉਹਦੇ ਛੋਟ ਦਾ ਕੋਈ ਵੀਰ ਭਰਾ ਫੋਨ ਲਾਊਗਾ, ਮਾਨ ਸਤਿਕਾਰ ਜ਼ਰੂਰ ਹੋਊਗਾ ਜੀ।
ਠੀਕ ਆ, ਧੰਨਵਾਦ ਆ ਜੀ।
ਹਾਂ, ਇਹ ਨਹੀਂ ਗੱਲ ਹੈਗੀ ਜੀ ਆਪਾਂ।
ਤੇ ਇੱਕ ਆ ਕੱਟੀ ਚੰਗੀ ਆ ਗਈ ਅੱਗੇ ਇਹ।
ਹਾਂਜੀ, ਝੋਟੀਆਂ ਸਾਰੀਆਂ ਆਪਣੇ ਕੋਲ ਸੰਧੂ ਸਾਹਿਬ ਚੜ੍ਹਦੀਆਂ ਚੜ੍ਹਦੀਆਂ ਹੀ ਆ।
ਹਾਂ, ਇਹਦੀ ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਦੂਜਾ ਸੂਆ।
ਦੂਜਾ ਸੂਆ, ਮੈਂ ਤਾਂ ਆਖਿਆ ਪਹਿਲਣੀ ਆ ਕਿਤੇ।
ਨਹੀਂ ਜੀ, ਦੂਜਾ ਹੀ ਹੈ ਜੀ, ਦੂਜਾ ਸੂਆ।
ਦੂਜੇ ਸੂਏ
ਉਹ ਕੱਟੀ ਮਗਰ ਜੀ ਇਹਦੇ ਵੀ।
ਆਹਾ ਜਿਹੜੀ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ ਜੀ?
ਹਾਂਜੀ, ਵੱਡੀ। ਦੇਖੋ ਜੀ, ਮਾਲਕ ਤੇ ਕਹਿੰਦੇ ਸੀ ਵੀਹ ਪੱਚੀ ਦਿਨ, ਬਾਕੀ ਕੋਈ ਵੀਰ ਭਰਾ ਮਹੀਨਾ ਲਾ ਲਵੇ, ਸਵਾ ਲਾ ਲਵੇ, ਸਾਹਮਣੇ ਆ ਬੱਚਾ ਜੀ।
ਠੀਕ ਆ, ਸਾਹਮਣੇ ਬੱਚਾ ਮਗਰੋਂ ਕੱਟੀ ਆ।
ਹਾਂਜੀ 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 ਹਾਂਜੀ, ਆਪਦੀ ਆਪਦੀ ਸਮਝ ਨਾ ਲਵੇ ਜੀ।
ਠੀਕ ਆ, ਦੂਜਾ ਸੂਆ। ਤੇ ਹੁਣ ਦੁੱਧ ਧਾਰਾਂ ਕਿੰਨੀਆਂ ਇਹਦੇ ਕੋਲੇ?
ਦੁੱਧ ਇਹਦੇ ਕੋਲ ਹੋਊਗਾ ਜੀ ਸੰਧੂ ਸਾਹਿਬ ਬਾਰਾਂ ਕਿਲੋ, ਪਰ ਆਪਾਂ ਗਿਆਰਾਂ ਕਿਲੋ ਦੁੱਧ ਦੀ ਜੈਸ ਕਰਾਂਗੇ।
ਗਿਆਰਾਂ ਕਿਲੋ ਦੁੱਧ ਹੈ।
ਹਾਂਜੀ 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 ਹਾਂਜੀ
ਕੱਢਿਓ ਬਾਹਰ ਇਹਨੂੰ। ਲਓ ਵੀ ਸੱਜਣੋ, ਚੰਗਾ ਦੁੱਧ ਆ ਝੋਟੀ ਥੱਲੇ, ਕਰ ਲਓ ਚੈੱਕ।
ਹਾਂ, ਇਹ ਵੀ ਸੀਲ ਗਰੀਬ ਬਹੁਤ ਆ ਜੀ, ਭਾਵੇਂ ਇੱਦਾਂ ਹੀ ਬੈਠ ਜਾਓ ਥੱਲੇ।
ਨਹੀਂ ਠੀਕ ਆ, ਸੀਲ ਸਾਊ ਚੰਗੀ, ਕੱਦ ਬਹੁਤ ਚੰਗਾ, ਵੇਖੋ ਤੋਰ ਬਹੁਤ ਚੰਗੀ ਮੈਂਹ ਦੀ।
ਹਾਂਜੀ
ਬਾਕੀ ਪਿੱਠ ਪੁੜਾ ਬਹੁਤ ਚੰਗਾ, ਉੱਚੇ ਲੰਬੇ ਕੱਦ ਦੀ ਸੱਜਣੋ। ਵੇਖੋ, ਮੋੜ ਲਿਓ ਭਾਊ ਜੀ। ਕਿਆ ਬਾਤ ਆ। ਆ ਜਾ ਪੁੱਤ ਆ ਜਾ, ਹੁਣੇ ਜਾਣ ਨੂੰ ਫਰਦੀ ਅਜੇ ਤਾਂ ਕੋਈ ਲਾਊਗਾ ਤੇਰੀ ਕਾਲ ਫੇਰ ਹੀ।
ਹਾਂ,
ਸਿਰ ਮੂੰਹ ਸੱਜਣੋ ਵੇਖੋ ਕਿੱਡਾ ਸੋਹਣਾ ਝੋਟੀ ਦਾ, ਸਿੰਗ ਜਮਾਂ ਨੇੜਿਓਂ ਮੋੜਿਆ ਹੋਇਆ, ਜਮਾਂ ਨਾਲ ਬਰੀਕ। ਕਿਆ ਬਾਤ ਆ। ਵੇਖੋ ਵੇਖੋ ਲੇਵਾ ਸੱਜਣੋ, ਬਰੀਕੀ ਨਾ, ਚੋਣ ਚਾਣ ਬਹੁਤ ਚੰਗਾ ਹੋਊਗਾ ਜੀ।
ਚਲੋ ਬਹੁਤ ਚੰਗੀ ਹੈ ਸੰਧੂ ਸਾਹਿਬ। ਆਪਾਂ ਆਨਲਾਈਨ ਦੱਸ ਦਿੱਤਾ ਜੀ, ਕੋਈ ਚੁਆਈ ਦਾ ਮਾੜਾ ਪਸ਼ੂ ਹੋਊਗਾ ਆਪਾਂ ਪਹਿਲੋਂ ਦੱਸਾਂਗੇ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਬਾਅਦ ਘੱਟ ਨਹੀਂ ਹੋਊਗਾ ਜੀ।
ਨਹੀਂ ਠੀਕ ਆ, ਠੀਕ ਆ ਜੀ। ਵੇਖੋ ਸੱਜਣੋ, ਥਣਾ ਥੁਣਾ ਦਾ ਗੈਪ ਦੂਰੀ ਨਾ ਕਰਮਾਂ ਵਾਲੀ ਨੂੰ ਚੰਗੀ ਲੱਗੀ ਹੋਈ ਆ, ਮੱਝ ਦੇ ਲਾਲ ਲੇਵਾ। ਤੇ ਆ ਆ ਗਈ ਇਹਦੀ ਕੱਟੀ।
ਉਹ ਕੱਟੀ ਜਾਈ ਮਗਰ।
ਇਹ ਇਹਦਾ ਰੇਟ ਫਿਰ ਕੀ ਰਹੂਗਾ ਇਸ ਝੋਟੀ ਦਾ ਜੀ?
ਇਹਦਾ ਸਾਹਿਬ ਤੂੰ ਸਾਹਿਬ ਜੇ ਤੇ ਹੁੰਦਾ ਥੋੜਾ ਬੱਚਾ ਨਰਮ, ਫਿਰ ਤਾਂ ਜਿੱਦਾਂ ਲੋਕੀ ਮੁੱਲ ਕਰਦੇ ਆ ਸਵਾ ਸਵਾ ਲੱਖ ਹੀ ਮੰਗੀ ਜਾਂਦੇ ਆ।
ਹਾਂਜੀ ਹਾਂ,
ਆਪਾਂ ਮੁੱਲ ਇਹਦਾ ਬਿਲਕੁਲ ਛੋਟਾ ਜਿਹਾ ਜੀ, ਬਿਲਕੁਲ ਜਮਾਂ ਜਾਇਜ਼ ਜੀ, ਮੁੱਲ ਅੱਸੀ ਅੱਸੀ ਪਝੱਤਰ ਦੀ ਹਾਂ ਨਾ ਜੀ।
ਜਮਾਂ ਹੀ ਜਾਇਜ਼ ਕਰਦੇ ਅੱਜ ਵੇਖੀਏ, ਸੂਈ ਚਰਦੀ ਆ।
ਪਝੱਤਰ ਹਜ਼ਾਰ ਦੀ, ਉਹਦੇ ਚੋਂ ਕੋਈ?
ਹਾਂਜੀ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਊਗਾ ਹੋਰ ਦੋ ਹਜ਼ਾਰ ਚੱਕ ਦਿਆਂਗੇ, ਤਿਹੱਤਰ ਦੀ ਦੇ ਦਿਆਂਗੇ। ਜੋ ਹੋਰ ਦੱਸੋ ਜੀ।
ਅੱਛਾ ਜੀ, ਤਿਹੱਤਰ ਹਜ਼ਾਰ ਦੀ।
ਹਾਂਜੀ ਆ, ਤਿਹੱਤਰ ਹਜ਼ਾਰ ਦੀ।
ਪਰ ਦੇਣੀ ਤਾਂ ਨਹੀਂ ਕਿਸੇ ਨੇ ਕੱਟੀ ਐਡੀ ਚੰਗੀ।
ਦੇਖ ਲਓ ਸੰਧੂ ਸਾਹਿਬ, ਜੇ ਕੋਈ, ਕਿਉਂਕਿ ਵੀਰ ਭਰਾ ਕਮੈਂਟ ਕਰਦੇ ਆ ਵੀ ਚੋਰੀ ਦੀ, ਹੁਣ ਮੈਂ ਕਿਹਾ ਇਹਦੀ ਵਾਰ ਪਵਾ ਹੀ ਦਈਏ ਪਟਾਕਾ।
ਨਹੀਂ ਠੀਕ, ਕੋਈ ਸ਼ੱਕ ਨਹੀਂ, ਰੂਸ਼ੀਆਂ ਚ ਆ ਗਈ ਮੈਂ, ਬਹੁਤ ਚੰਗੀ ਆ।
ਹਾਂ, ਦੇਖ ਦੇਖੋ ਸੰਧੂ ਸਾਹਿਬ, ਦੇਖੋ
ਹਾਂ ਨਹੀਂ, ਉਹ ਤਾਂ ਮੈਂ ਪਹਿਲਾਂ ਹੀ ਵੇਖ ਲਈ, ਸੋਹਣੀ ਬਹੁਤ ਆ ਮੂੰਹ ਦੀ ਝੋਟੀ। ਵੇਖੋ ਸੱਜਣੋ, ਤੇ ਤਿਹੱਤਰ ਹਜ਼ਾਰ ਦੀ ਉਹਦੇ ਚੋਂ।
ਤਿਹੱਤਰ ਹਜ਼ਾਰ ਦੀ ਔਰ ਗਿਆਰਾਂ ਕਿਲੋ ਦੁੱਧ ਦੀ ਗਰੰਟੀ ਜੀ।
ਅੱਛਾ ਜੀ,
ਹਾਂ, ਗਿਆਰਾਂ ਕਿਲੋ ਦੁੱਧ ਦੀ ਵੀ ਗਰੰਟੀ। ਸੁਬਾ ਵੀਰ ਮੇਰਾ ਭਰਾ ਕੋਈ ਸਮਝਣ ਲਾਵੇ, ਕੋਈ ਵੀਹਾਂ ਦਾ ਲਾਏ, ਕੋਈ ਮਹੀਨੇ ਦਾ ਲਾਵੇ, ਕੋਈ ਸਦੇ ਦਾ।
ਭਾਵਾਂ ਕੋਈ ਦੋ ਦਾ ਲਾ ਲੇ ਯਾਰ, ਕੋਈ ਚੱਕਰ ਨਹੀਂ ਹਨਾ, ਉਹ ਅਗਲੇ ਦੀ ਥਿੰਕਿੰਗ ਆ, ਜੋ ਚੀਜ਼ ਆਪਾਂ ਵਿਖਾਤੀ।
ਹਾਂਜੀ, ਭਾਵੇਂ ਕੋਈ ਦੋ ਦਾ ਲਾ ਲਾ ਜੀ। ਹਾਂਜੀ, ਆ ਬੱਚਾ ਪਲਿਆ ਜੀ। ਹਾਂਜੀ, ਆਪ ਹੀ ਸਮਝਣਾ ਲਵੇ ਕੋਈ ਵੀਰ ਜੀ।
ਠੀਕ ਆ, ਧੰਨਵਾਦ ਆ।
ਚੁਆਪ ਸਮਾਜ ਇੱਕ ਨੰਬਰ ਹੋਊਗਾ, ਥਣ ਬਾਅਦ ਘਾੜ ਹੋਊਗਾ, ਆਪਾਂ ਆਨਲਾਈਨ ਕਹਿ ਰਹੇ ਹਾਂ ਜੀ, ਆਪਾਂ ਗਰੰਟਰ ਦਾ।
ਠੀਕ ਆ, ਤੇ ਇਹ ਮੈਂ ਕਿਹੜਾ ਸੂਆ ਤੇ ਕਿੰਨਾ ਦੁੱਧ ਆ ਗਿਆ?
ਇਹ ਸੰਧੂ ਸਾਹਿਬ ਜਿੱਥੋਂ ਮੈਂ ਲਈ ਆ, ਉਹ ਤਾਂ ਕਹਿੰਦੀ ਆ ਵੀ ਤੀਜੇ ਸੂਏ ਆ, ਤੇ ਮੈਂ ਚਲ ਹਾਂ ਤਾਂ ਹੋਊਗੀ ਵੀ ਤੀਜੇ ਕੀ ਹੋਊਗੀ, ਚਲੋ ਮੈਂ ਸਾਂਭੀ ਸੁੰਭੀ ਆ ਚੰਗੀ
ਚੱਲ ਕੋਈ ਚੌਥੇ ਵੀ ਮੰਨ ਲੇ। ਠੀਕ ਆ ਜੀ, ਤੇ ਇਹ ਕਿੰਨੇ ਚਿਰ ਦੀ ਸੂਈ ਤੇ ਕਿੰਨਾ ਦੁੱਧ ਆ ਜੀ?
ਸੰਧੂ ਸਾਹਿਬ ਇਹਦੇ ਮਗਰ ਵੀ ਕੱਟੀ ਆ, ਉਹ ਦੇਖੋ।
ਠੀਕ ਆ, ਠੀਕ ਆ, ਠੀਕ ਆ,
ਹਾਂ, ਕੋਈ ਵੀਰ ਭਰਾ ਵੀ ਸਮਝਣਾ ਦੇਖੇ ਵੀ ਵੀਹਾਂ ਦਿਨਾਂ ਦੀ ਆ ਕਿ ਮਹੀਨੇ ਦੀ ਆ, ਹੜਾ।
ਠੀਕ ਆ ਜੀ।
ਹਾਂਜੀ,
ਤੇ ਹੁਣ ਇਹਦੇ ਕੋਲੇ ਧਾਰਾਂ ਕਿੰਨੀਆਂ ਕਾ?
ਤਾਰਾਂ ਦੇ ਕੋਲ ਦੁੱਧ ਬਾਰਾਂ ਕਿਲੋ ਹੋਏਗਾ ਜੀ ਇਸ ਟਾਈਮ ਨੈਟ।
ਅੱਛਾ ਜੀ, ਕਿਆ ਬਾਤ ਆ, ਚੰਗੀ ਦੁੱਧ ਵਾਲੀ ਮੈਂ।
ਹਾਂਜੀ, ਦੁੱਧ, ਹਾਂਜੀ, ਦੁੱਧ ਬਾਰਾਂ ਕਿਲੋ ਇਸ ਟਾਈਮ। ਕੋਈ ਵੀਰ ਭਰਾ ਥਣ ਥਣ ਨੂੰ ਹੱਥ ਵੀ ਨਾ ਲਾਵੇ, ਇਦਾਂ ਹੀ ਲਾਇਆ ਫੜ ਕੇ, ਦੁੱਧ ਬਾਰਾਂ ਕਿਲੋ ਹੋਏਗਾ, ਆਨਲਾਈਨ ਮੈਂ ਕਹਿ ਰਿਹਾ, ਤੇ ਰੁਪਈਏ ਭੇਜ ਦੇਵੇ, ਨਹੀਂ ਤੇ ਮੇਰੀ ਮੈਂ ਪਰਾਂ ਰਸਾ ਲਾ ਕੇ ਛੱਡ ਦੇਗਾ।
ਠੀਕ, ਕੱਢਿਓ ਬਾਹਰ ਇਹਨੂੰ ਵੀ। ਹਾਂਜੀ, ਅੱਛਾ ਜੀ, ਅੱਜ ਵੱਡੀਆਂ ਆਫਰਾਂ।
ਹਾਂਜੀ ਹਾਂਜੀ, ਵੱਡੀਆਂ ਆਫਰਾਂ ਜੀ।
ਪਰਮਜੀਤ ਅੱਜ ਖਾ ਗਿਆ ਗੁੱਸਾ। ਲਓ ਵੀ ਸੱਜਣੋ, ਚੈੱਕ ਕਰ ਲਓ, ਬਾਈ ਕਹਿੰਦਾ ਬਾਰਾਂ ਕਿਲੋ ਦੁੱਧ ਹੋਇਆ ਤਾਂ ਪੈਸੇ ਭੇਜ ਦਿਓ, ਤੇ ਜੇ ਨਾ ਹੋਇਆ ਤੇ ਬੇਸ਼ੱਕ ਮੱਝ ਚੜਾ ਕੇ ਘਰੇ ਲਾ ਜਿਓ। ਵੇਖੋ ਵਾਕਈ ਲੇਵੇ ਲੂਏ ਦੀ ਪੂਰੀ ਚੰਗੀ ਆ ਮਿੱਤਰੋ।
ਇਹ ਬਾਤ ਦੇਖੋ,
ਬਾਕੀ ਸੂਆ ਤੀਜਾ ਕੀ ਆ, ਨਵੀਂ ਮੈਂ ਆ। ਮੋੜ ਲਿਆਓ ਜੀ, ਰੱਜੀ ਪੁੱਜੀ ਚਾਰੂ ਚੂਰੂ ਲੱਗਦੀ ਮੈਨੂੰ ਚੰਗੀ।
ਚਾਰੂ ਬਹੁਤ ਆ ਸੰਧੂ ਸਾਹਿਬ, ਜੋ ਮਰੇ ਤੂੜੀ ਖਾਈ ਜਾਂਦੀ ਵਿਚਾਰੀ।
ਠੀਕ ਆ, ਦੁੱਧ ਵੀ ਚੰਗਾ ਕਰਮਾਂ ਵਾਲੀ ਕੋਲੇ,
ਹਾਂਜੀ, ਉਹ ਮਾਲਕ ਕਹਿੰਦੇ ਜਨਾਬ, ਉਹ ਕਹਿੰਦੇ ਸੀ ਪੰਦਰਾਂ ਕਿਲੋ ਦੁੱਧ ਚੋਇਆ, ਆਪਾਂ ਪੰਦਰਾਂ ਕਿਲੋ ਕਹਿ ਹੀ ਨਹੀਂ ਰਹੇ ਹੈਗੇ।
ਵਿਰਲਾਂ ਵਰਲਾਂ ਬਹੁਤ ਚੰਗੀਆਂ ਲੱਗੀਆਂ ਹਨਾ।
ਹਾਂਜੀ ਹਾਂਜੀ,
ਨਹੀਂ ਠੀਕ ਆ, ਵੇਖੋ ਸੱਜਣੋ, ਥਣ ਲੇਵੇ ਦੀ ਕੁਆਲਿਟੀ ਚੈੱਕ ਕਰਿਓ ਇੱਥੋਂ। ਹਾਂ ਵੇਖੋ, ਇਹ ਇੱਥੋਂ ਕਰੋ ਚੈੱਕ, ਵੇਖੋ ਬਰੀਕੀ ਲੱਗੀ ਕਰਮ ਵਾਲੀ ਨੂੰ। ਚੱਲ ਪੁੱਤ ਚੱਲ, ਕਰਿਓ ਇਹਨੂੰ ਉੱਥੇ।
ਆ ਜਾਓ।
ਤੇ ਥਣ ਥੁਣ ਤਾਂ ਆਪਾਂ ਕਹਤੇ ਵਾਰੀ ਵਾਰੀ ਕੀ ਕਹਿਣਾ ਵੀ ਇੱਕ ਨੰਬਰ ਚਵਾਈ ਆ ਹਨਾ।
ਮੈਂ ਕਿਹਾ ਭਾਜੀ ਚਵਾਈ ਦੀ ਭਾਜੀ ਪਸ਼ੂ ਕੋਈ ਮਾੜਾ ਨਹੀਂ, ਲਾਂਗੇ ਨਹੀਂ ਅਸੀਂ।
ਠੀਕ ਆ ਜੀ,
ਆ ਦੇਖੋ ਜੀ, ਅਸੀਂ ਵੀ ਰੁਪਈਏ ਦਿੰਦੇ ਆ ਸੰਧੂ ਸਾਹਿਬ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂ, ਜਦੋਂ ਅਗਲੇ ਪਰ ਹਾਂਜੀ ਜਦੋਂ ਹਾਂਜੀ ਹਾਂਜੀ, ਠੰਡੀ ਸੀਲ ਜੀ, ਬਿਲਕੁਲ ਜੀ।
ਵੇਖੋ ਸੱਜਣੋ, ਚਵਾਈ ਵਾਲਾ ਥਣ ਲੱਗਿਆ ਝੋਟੀ। ਬਾਕੀ ਸੀਲ ਆ ਜੀ ਮੱਝ ਪੂਰੀ, ਲੇਵਾ ਬਹੁਤ ਸੋਹਣਾ ਮਿੱਤਰੋ, ਕਰੋ ਚੈੱਕ। ਤੇ ਇਹ ਇਹਦੀ ਆ ਗਈ ਕੱਟੀ ਸੱਜਣੋ,
ਉਹ ਕੱਟੀ ਕੱਟੀ ਮਗਰ
ਬੱਲੇ ਮੱਥੇ ਦੇ ਵਿੱਚ। ਬਾਕੀ ਹੁਣ ਬਾਈ ਨੇ ਪਹਿਲਾਂ ਹੀ ਕਹਿਤਾ ਤੁਹਾਨੂੰ ਵੀ ਗੈਸ ਤੁਸੀਂ ਲਾ ਲਿਓ, ਮਹੀਨੇ ਦੀ ਮੰਨ ਲਓ, ਵੀਹਾਂ ਦੀ ਲਾ ਲਓ, ਦਸਾਂ ਦੀ ਲਾ ਲਿਓ। ਤੇ ਇਹਦਾ ਇਹਦਾ ਰੇਟ ਕੀ ਰਹੂਗਾ ਜੀ?
ਉਹ ਵੀ। ਇਹ ਸੰਧੂ ਸਾਹਿਬ ਤੋਕੜਾਂ ਦਾ ਮੁੱਲ।
ਅੱਛਾ ਜੀ, ਠੀਕ ਆ।
ਹਾਂਜੀ, ਤੋਕੜਾਂ ਦਾ ਮੁੱਲ ਮੁੱਲ ਪਝੱਤਰ, ਸੱਤਰ ਦੀ ਹਾਂ ਨਾ, ਬਾਰਾਂ ਕਿਲੋ ਦੁੱਧ ਸੱਤਰ ਦੀ।
ਸੱਤਰ ਸੱਤਰ ਦੀ ਹਾਂ ਨਾ, ਉਹਦੇ ਚੋਂ ਕੋਈ
ਵੀਰ ਭਰਾ ਫੋਨ ਲਾਏ ਜੀ, ਜ਼ਰੂਰ ਹੋਊਗਾ ਮਾਨਤਰਾ, ਕਿਉਂ ਨਹੀਂ ਹੋਊਗਾ, ਕਰਾਂਗੇ ਜੀ।
ਸੱਤਰ ਹਜ਼ਾਰ ਚੋਂ
ਹੋਰ ਹਜ਼ਾਰ ਛੱਡ ਦਿਆਂਗੇ, ਹੋਰ ਦੱਸੋ ਜੀ।
ਹਜ਼ਾਰ ਘੱਟ ਸੱਤਰ ਦੀ, ਦੁੱਧ ਵੀ ਬਾਰਾਂ ਦੇ ਦਿੰਦੇ,
ਹਾਂਜੀ, ਬਾਰਾਂ ਕਿਲੋ ਦੁੱਧ ਭਾਜੀ। ਮੈਂ ਤਾਂ ਪਹਿਲਾਂ ਆਨਲਾਈਨ ਕਹਿ ਦਿੱਤਾ, ਕੋਈ ਬੰਦਾ ਕੋਈ ਸੌਦਾ ਕਰਕੇ ਮੈਂ ਲੈ ਜਾਵੇ, ਅਗਰ ਬਾਰਾਂ ਕਿਲੋ ਦੁੱਧ ਹੋਇਆ ਤਾਂ ਰੁਪਈਏ ਭੇਜ ਦੇਵੇ, ਨਹੀਂ ਤਾਂ ਨਾ ਭੇਜੇ।
ਕੱਟੀ ਤੇ ਮਿਲਦੀ ਆ।
ਹਾਂਜੀ, ਕੱਟੀ ਦੇ ਜੀ ਦੋਨੇ ਟਾਈਮ ਬੱਚੇ ਦੇ।
ਨਹੀਂ ਠੀਕ ਆ। ਤੇ ਇੱਕ ਅੱਗੇ ਗਊ ਵੀ ਵਿਖਾ ਦਈਏ।
ਹਾਂਜੀ, ਗਊ ਦੇਖੋ।
ਵੇਖੋ ਸੱਜਣੋ, ਆਹ ਝੋਟੀ ਵੀ ਤਿੰਨ ਨੰਬਰ ਤੇ ਵਿਖਾਈ ਨਾ ਜਿਹੜੀ, ਬਹੁਤ ਸੋਹਣਾ ਲੇਵਾ, ਕਿਉਂਕਿ ਚਵਾਈ ਟਾਈਮ ਹੀ ਆ ਮਿੱਤਰੋ। ਮੰਨ ਲਓ ਸਾਢੇ ਚਾਰ ਪੌਣੇ ਪੰਜ ਦਾ ਸਮਾਂ ਜਿਹੜਾ ਹੋ ਗਿਆ ਵੀਡੀਓ ਬਣਾਉਣ ਦਾ, ਥੋੜੇ ਲੇਟ ਹੋ ਗਏ ਸੀ। ਐਨ ਮਈਆਂ ਨੇ ਲੇਵੇ ਲੂਵੇ ਆਪਦੇ ਕਰਮ ਵਾਲੀਆਂ ਨੇ ਬਣਾ ਲਏ ਆ ਜਿੰਨੇ ਜਿੰਨੇ ਜੋਗੀਆਂ, ਤੇ ਹੋਰ ਘੰਟੇ ਨੂੰ ਮੇਰੇ ਹਿਸਾਬ ਨਾਲ ਚਵਾਈ ਵੀ ਇਹਨਾਂ ਦੀ ਹੋ ਜਾਣੀ ਹੈ ਨਾ ਬਾਊ।
ਹਾਂਜੀ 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 ਹਾਂਜੀ।
ਵੇਖੋ ਤੜਕੇ ਕਿੰਨੇ ਕੁ ਵਜੇ ਚਵਾਈ ਕੀਤੀ ਹੈ ਜੀ?
ਛੇ ਵਜੇ ਤੋਂ ਚਵਾਈ ਆਪਣੀ, ਛੇ ਤੋਂ ਛੇ ਚਵਾਈ ਹੁੰਦੀ ਹੈ ਜੀ।
ਛੇ ਤੋਂ ਛੇ।
ਹਾਂਜੀ, ਛੇ ਤੋਂ ਛੇ ਜੀ।
ਠੀਕ ਹੈ ਜੀ।
ਹਾਂਜੀ, ਗਊ ਸੰਧੂ ਸਾਹਿਬ ਇੱਥੋਂ ਲਈ ਆ, ਉਹਦੇ ਕਹਿੰਦੇ ਵੀ ਦੂਜਾ ਸੂਆ, ਬਾਕੀ ਕੋਈ ਵੀਰ ਭਰਾ ਵੀ ਸਮਝਣਾ ਲਵੇ ਜੀ।
ਡਿਟੇਲ ਹੈ ਜੀ। ਹਾਂਜੀ।
ਦੂਜਾ
ਦੁੱਧ ਕਿੰਨਾ ਤੇ ਕਿੰਨੇ ਟਾਈਮ ਦੀ ਸੂਈ ਹੈ ਜੀ?
ਇਹਦਾ ਸੂਆ ਤਾਜ਼ਾ ਜੀ ਬਿਲਕੁਲ, ਦਸ ਪੰਦਰਾਂ ਦਿਨ ਦਾ ਸੂਆ।
ਠੀਕ ਆ। ਦਸ ਪੰਦਰਾਂ ਦਿਨ ਦਾ।
ਹਾਂਜੀ ਹਾਂਜੀ, ਸੂਆ ਹਰਾ ਜੀ, ਬੱਚਾ ਮਗਰ ਹੈ।
ਠੀਕ ਆ ਜੀ। ਠੀਕ ਆ ਜੀ।
ਤੇ ਦੁੱਧ ਇਹਦੇ ਕੋਲ ਸੀਗਾ ਸੰਧੂ ਸਾਹਿਬ ਜ਼ਿਆਦਾ, ਚੌਦਾਂ ਪੰਦਰਾਂ ਕਿਲੋ ਦੁੱਧ ਸੀਗਾ।
ਠੀਕ ਆ।
ਹੁਣ ਥੋੜੀ ਪੱਠਿਆਂ ਨੂੰ ਸੁੰਡੀ ਸਾਂਡੀ ਪੈ ਗਈ ਆ, ਦੁੱਧ ਇਸ ਟਾਈਮ ਬਾਰਾਂ ਕਿਲੋ ਹੋਊਗਾ।
ਬਾਰਾਂ ਕਿਲੋ।
ਹਾਂਜੀ, ਬਾਰਾਂ ਕਿਲੋ ਦੁੱਧ ਹੋਊਗਾ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਰੇਟ ਇਹਦਾ ਬਿਲਕੁਲ ਤੋਕੜਾਂ ਵਾਲਾ ਜੀ।
ਤੋਰ ਕੇ ਵਿਖਾ ਦਈਏ, ਕੱਢਿਓ ਬਾਹਰ ਇਹਨੂੰ।
ਹਾਂਜੀ ਹਾਂਜੀ, ਰੇਟ ਬਿਲਕੁਲ ਛੋਟਾ ਜਿਹਾ ਜੀ।
ਤਾਂ ਵੀ ਫਿਰ
ਮੁੱਲ ਸੰਧੂ ਸਾਹਿਬ ਚਾਲੀ, ਬਤਾਲੀ, ਪੈਂਤੀ ਹਜ਼ਾਰ ਦੀ ਹਾਂ ਨਾ।
ਪੈਂਤੀ ਹਜ਼ਾਰ,
ਹਾਂਜੀ, ਲਓ ਜੀ,
ਪੈਂਤੀ ਹਜ਼ਾਰ ਰੁਪਈਆ ਸੱਜਣੋ, ਤੇ ਬਾਰਾਂ ਕਿਲੋ ਦੁੱਧ, ਵੱਛਾ ਮਗਰ। ਕਰ ਲਓ ਚੈੱਕ। ਚੋਣ ਚਾਣ ਇੱਕ ਨੰਬਰ ਆ ਜੀ।
ਇੱਕ ਨੰਬਰ ਆ ਜੀ। ਥਣ ਵੀ ਦੇਖ ਲਓ ਕਿੱਦਾਂ ਦਾ ਟੌਪ ਦਾ ਲੱਗਾ ਥਣ।
ਹਾਂ, ਥਣ ਚੰਗਾ ਲੱਗਾ।
ਹਾਂਜੀ, ਆਪ ਦਿਖਾ ਲਓ ਅੱਗੇ, ਇੱਥੋਂ ਦਿਖਾ ਲਓ ਥਣ।
ਹਾਂਜੀ ਹਾਂਜੀ। ਵੇਖੋ ਸੱਜਣੋ, ਥਣ ਦਾ ਸਾਈਜ਼ ਵੇਖ ਲਓ। ਇਹ ਇਹਦਾ ਵੱਛਾ ਸੱਜਣੋ ਜਿਹੜਾ ਸਾਹਮਣੇ ਖੜਾ,
ਹਾਂਜੀ, ਉਹ ਬੱਚਾ ਜੀ ਦਿਖਾ ਦਿਖਾ
ਤੇ ਇਹ ਇੱਥੋਂ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਚੋਣ ਚਾਣ ਤਾਂ ਸੀਲ ਹੋਊਗਾ ਜੀ।
ਬੈਠੇ ਠੰਡੀ ਸੀ ਲੈ ਲਓ ਜੀ, ਇੱਦਾਂ ਹੀ ਬਹਿ ਜਾਓ ਜੀ।
ਨਹੀਂ ਠੀਕ,
ਹਾਂਜੀ, ਠੰਡ ਹਾਂ, ਠੰਡੀ ਸੀ।
ਓਕੇ ਰਿਪੋਰਟ ਆ। ਪੈਂਤੀ ਹਜ਼ਾਰ ਕਹਿਤਾ ਨਾ ਇਹਦਾ।
ਪੈਂਤੀ ਹਜ਼ਾਰ ਦੀ, ਪੈਂਤੀ ਹਜ਼ਾਰ ਅੱਜ ਤੋਕੜਾਂ ਦਾ ਮੁੱਲ ਦੇ ਦਿੱਤਾ ਜੀ, ਬਾਰਾਂ ਕਿਲੋ ਦੁੱਧ ਪੈਂਤੀ ਹਜ਼ਾਰ ਚ।
ਠੀਕ ਹੈ, ਠੀਕ।
ਹਾਂਜੀ, ਤਾਜੀ ਸੂਈ ਆ, ਬੱਚਾ ਮਗਰ ਆ ਜੀ।
ਤੇ ਹੋਰ ਕੋਈ ਸੁਨੇਹਾ ਪੱਤਰ ਆਪਣੇ ਭੈਣਾਂ ਭਰਾਵਾਂ ਨੂੰ?
ਬਸ ਸੁਨੇਹਾ ਪੱਤਰ ਇਹੋ ਹੀ ਆ ਸੰਧੂ ਸਾਹਿਬ ਕਿ ਵੀਰ ਭਰਾ ਵੀਡੀਓ ਦੇਖਣ, ਚੰਗੀ ਤਰ੍ਹਾਂ ਪਰਖਣ ਡੰਗਰਾਂ ਨੂੰ ਆਪਣਾ।
ਵੀ ਐ ਨਾ
ਹਾਂ ਵੀ ਐਵੇਂ ਨਾ ਕਮੈਂਟ ਕਰੀ ਜਾਣ ਵੀ ਚੋਰੀ ਦੀਆਂ ਕਿ ਸਾਦੀ ਦੀਆਂ।
ਹਾਂ
ਹਾਂ, ਪਰਖ ਕੇ ਡੰਗਰ ਲੈਣ, ਕਿਉਂਕਿ ਇਹਨਾਂ ਦੇ ਮੁੱਲ ਆਪਾਂ ਵੀ ਕਰ ਸਕਦੇ ਹਾਂ ਜੀ ਲੱਖ ਲੱਖ, ਸਵਾ ਸਵਾ ਲੱਖ, ਪਰ ਨਹੀਂ ਕਰਨੇ ਜੀ।
ਹਾਂਜੀ, ਆ ਨਹੀਂ ਨਹੀਂ ਸਿਆਣੀ ਨਹੀਂ ਕਰਨੇ।
ਜੋ ਭਾਅ ਵੱਟੇ ਮਾਲ ਕੋਈ ਲੈਣ ਜੋਗਾ ਵੀ ਰਹਿ ਜਾਵੇ, ਕਿਉਂਕਿ ਹਰ ਬੰਦੇ ਦੀ ਮੈਂ ਦੌਰ ਪਹੁੰਚ ਤੋਂ ਬਾਹਰ ਹੋ ਗਈ ਹੈ ਜੀ।
ਹਾਂ ਵੀ ਹੋ ਗਈ ਹੋ ਗਈ, ਕੋਈ ਸ਼ੱਕ ਨਹੀਂ ਹਨਾ,
ਹਾਂਜੀ, ਕੋਈ ਮਾਤੜ ਬੰਦਾ ਥੋੜਾ ਲੱਖ ਰੁਪਈਆ ਲਾ ਸਕਦਾ ਜੀ।
ਨਹੀਂ ਲਾ ਸਕਦਾ ਜੀ। ਚਲੋ ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ, ਤੇ ਕਰ ਦਿਆਂਗੇ ਸੁਬਾਹ ਤੁਹਾਡੇ ਨਾਲ ਇਹ ਵੀਡੀਓ ਸਾਂਝੀ।